ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਰੱਖਣ, ਚੜ੍ਹਦਾ ਦਿਨ ਸਾਰਿਆਂ ਨੇ ਖੁਸ਼ੀਆਂ ਭਰਿਆ ਲੈ ਕੇ ਆਵੋ। ਅਤੇ ਅੱਜ ਆਪਾਂ ਬਣਾਉਣ ਲੱਗੇ ਭਿੰਡੀ ਮਸਾਲਾ। ਅਤੇ ਸਭ ਤੋਂ ਪਹਿਲਾਂ ਮੈਂ ਸਾਰਿਆਂ ਦਾ thank you ਕਰਨਾ ਚਾਹੁੰਦੀ ਵੀ because ਮੇਰੇ ਸਬਸਕ੍ਰਾਈਬਰ ਬਹੁਤ ਉਹ ਹੋ ਗਏ ਅਤੇ ਮੇਰੀ ਪਨੀਰ ਦੀ ਉਹ ਬੇਸਣ ਦੀ ਭੁਰਜੀ ਨੂੰ ਬਹੁਤ ਜ਼ਿਆਦਾ ਮਾਣ ਮਿਲਿਆ, ਬਹੁਤ ਜ਼ਿਆਦਾ ਸਪੋਰਟ, ਸੋਹਣੇ ਸੋਹਣੇ ਕਮੈਂਟ ਕੀਤੇ ਸਾਰਿਆਂ ਦਾ। Thank you so ਮੱਚ ਆ। ਤੁਹਾਡਾ ਸਾਰਾ ਆਪਣੇ ਪੰਜਾਬੀ ਕਿਚਨ ਵਿੱਚ ਸਵਾਗਤ ਹੈ, ਠੀਕ ਹੈ। ਅਤੇ ਤੁਸੀਂ ਸਾਰੇ ਆਪਣੇ ਆਪ ਦੇ ਆ। ਅਤੇ ਅੱਜ ਆਪਾਂ ਬਣਾਉਂਦੇ ਭਿੰਡੀ ਮਸਾਲਾ, ਜਿਹਦੇ ਵਿੱਚ ਮੈਂ ਪਹਿਲਾਂ ਭਿੰਡੀਆਂ, ਉਹ ਪਿਆਜ਼ ਥੋੜ੍ਹੇ ਜਿਹੇ ਮੋਟੇ ਮੋਟੇ ਤੋੜ ਕੇ, ਹੱਥਾਂ ਨਾਲ ਛਿੱਲ ਕੇ ਤੋੜ ਕੇ ਅਤੇ ਮੈਂ ਉਹ ਫਰਾਈ ਕਰ ਲਏ। ਅਤੇ ਉਸੇ ਤੇਲ, ਪਿਆਜ਼ ਮੈਂ ਤਾਂ ਫਰਾਈ ਕੀਤੇ, ਭਿੰਡੀਆਂ ਤੇਲ ਵੱਧ ਪੀਂਦੀਆਂ। ਪਹਿਲਾਂ ਫਰਾਈ ਕਰ ਲਏ ਪਿਆਜ਼ ਆਪਾਂ ਨੇ, ਉਹ ਕੱਢ ਲਏ। ਹੁਣ ਆਪਾਂ ਉਸੇ ਤੇਲ ਵਿੱਚ ਹੀ ਭਿੰਡੀਆਂ ਫਰਾਈ ਕਰਦੇ। ਅਤੇ ਭਿੰਡੀਆਂ ਜਿਹੜੀਆਂ ਕਿਉਂਕਿ ਤੇਲ ਜ਼ਿਆਦਾ ਪੀ ਲੈਂਦੀਆਂ, ਅਤੇ ਇਹਨੂੰ ਆਪਾਂ ਡੀਪਲੀ ਨਹੀਂ ਫਰਾਈ ਕਰਨਾ ਗਾ, ਇਹਨੂੰ ਆਪਾਂ ਬਸ ਇਸੇ ਤਰ੍ਹਾਂ ਹੀ ਫਰਾਈ ਕਰਾਂਗੇ, ਮਾੜਾ ਜਿਹਾ ਇਹਨਾਂ ਦਾ ਕੱਚਾਪਣ ਜਿਹਾ ਉਹ ਦੂਰ ਕਰਾਂਗੇ ਅਤੇ ਆਪਾਂ ਇਹਦਾ ਭਿੰਡੀ ਮਸਾਲਾ ਤਿਆਰ ਕਰਾਂਗੇ। ਅਤੇ ਹੁਣ ਆਪਾਂ ਭਿੰਡੀਆਂ ਵੀ ਇਹ ਕੱਢ ਲੈਂਦੇ, ਕਿਉਂ ਤੇਲ ਨਾਲ ਭਰ ਜਾਂਦੀਆਂ ਨਾ ਜ਼ਿਆਦੀਆਂ। ਅਤੇ ਇਸੇ ਤਰ੍ਹਾਂ ਹੀ ਆਪਾਂ ਨੇ ਸਾਰੀਆਂ ਹੀ ਕਰ ਲਈਆਂ ਸੀ। ਮੈਂ ਹਾਫ ਕੇ ਜੀ ਤੋਂ ਥੋੜ੍ਹੀਆਂ ਉੱਤੇ ਸੀਗੀਆਂ ਅਤੇ ਥੋੜ੍ਹੀਆਂ ਜਿਹੀਆਂ ਲੰਬੀਆਂ ਕੱਟੀਆਂ ਸੀਗੀਆਂ, ਛੋਟੀਆਂ ਛੋਟੀਆਂ ਨਹੀਂ ਕੱਟਣੀਆਂ ਇਹ। ਅਤੇ ਹੁਣ ਆਪਾਂ ਇੱਧਰ ਥੋੜ੍ਹਾ ਜਿਹਾ ਤੇਲ ਬਚਿਆ ਸੀਗਾ, ਉਹ ਆਪਾਂ ਨੇ ਕੱਢ ਲਿਆ ਅਤੇ ਇਹਦੇ ਵਿੱਚ ਆਪਾਂ ਪਾਵਾਂਗੇ ਹੁਣ ਜੀਰਾ, ਠੀਕ ਆ। ਅਤੇ ਨਾਲ ਪਾਵਾਂਗੇ ਸਾਬਤ ਲਾਲ ਮਿਰਚਾਂ ਵੱਡੀਆਂ ਵਾਲੀਆਂ, ਅਤੇ ਇੱਕ ਆਪਾਂ ਪਾਵਾਂਗੇ ਸਿਨਾਮੋਨ ਲੱਕੜ ਦਾਲਚੀਨੀ ਅਤੇ ਲੌਂਗ ਅਤੇ ਇਲਾਇਚੀਆਂ ਅਤੇ ਸਟਾਰ ਫਲਾਵਰ, ਠੀਕ ਆ। ਇਹਨਾਂ ਦਾ ਟੇਸਟ ਡਿਫਰੈਂਟ ਹੀ ਹੁੰਦਾ ਗਾ। ਅਤੇ ਲੌਂਗ ਵੀ ਪਾਏ ਤਿੰਨ ਚਾਰ, ਇਲਾਇਚੀਆਂ ਵੀ, ਠੀਕ ਆ। ਇਸ ਤੋਂ ਬਾਅਦ ਆਪਾਂ ਕੋਈ ਹੋਰ ਮਸਾਲਾ ਨਹੀਂ ਐਡ ਕਰਦੇਗੇ। ਅਤੇ ਇਹ ਬਹੁਤ ਹੀ ਸਵਾਦ ਬਣਦੀਆਂ, ਆਸਾਨ ਬਣਦੀਆਂ। ਇੱਕ ਵਾਰੀ ਤੁਸੀਂ ਬਣਾ ਕੇ ਘਰੇ ਖਾਓਗੇ ਨਾ, ਅਤੇ ਤੁਸੀਂ ਰੈਸਟੋਰੈਂਟ ਦੀਆਂ ਰੈਸਟੋਰੈਂਟ ਭਿੰਡੀ ਮਸਾਲਾ ਭੁੱਲ ਜਾਓਗੇ। ਘਰੇ ਬਣਾ ਕੇ ਇੱਕ ਵਾਰ ਖਾਓਗੇ ਤਾਂ ਬਹੁਤ ਜ਼ਿਆਦੀਆਂ ਸਵਾਦ ਬਣਦੀਆਂ ਅਤੇ ਮਿਹਨਤ ਤਾਂ ਕਿਸੇ ਕੰਮ ਕਰਨ 'ਤੇ ਵੀ ਲੱਗਦੀ। ਅਤੇ ਇੱਧਰ ਮੈਂ ਪਿਆਜ਼, ਲਸਣ, ਅਦਰਕ ਸਾਰਾ ਕੁਛ ਇਕੱਠਾ ਹੀ ਗ੍ਰੈਂਡ ਕਰ ਲਿਆ ਸੀਗਾ। ਅਤੇ ਇਹ ਕਿਉਂਕਿ ਤਾਂ ਇਕੱਠਾ ਗ੍ਰੈਂਡ ਕਰ ਲਿਆ ਸੀ ਵੀ ਘਰੇ ਖਾਣੀਆਂ, ਜੇ ਤਾਂ ਕੋਈ ਔਡਰ ਉਡਰ ਹੋਵੇ ਮੇਰੇ ਕੋਲੇ ਫਿਰ ਤਾਂ ਮੈਂ ਇਹਨਾਂ ਨੂੰ ਪਹਿਲਾਂ ਸਾਰਿਆਂ ਨੂੰ ਭੁੰਨ ਕੇ, ਫਿਰ ਗ੍ਰੈਂਡ ਕਰਕੇ, ਫਿਰ ਇਹਦੀ ਫਿਊਰੀ ਤਿਆਰ ਕਰਦੀ ਹੁੰਦੀ ਹਾਂ। ਅਤੇ ਅੱਜ ਮੈਂ ਘਰੇ ਖਾਣ ਕਰਕੇ ਸਾਰਾ ਕੁਛ ਇਸ ਤਰ੍ਹਾਂ ਹੀ ਪਾ ਲਿਆ ਅਤੇ ਫਿਰ ਉਹਨਾਂ ਨੂੰ ਭੁੰਨ ਲੈਂਦੀ ਹੁੰਦੀ ਹਾਂ ਜਦੋਂ ਔਡਰ ਊਡਰ ਵਾਲਾ ਹੋਵੇ ਤਾਂ। ਭੁੰਨਣਾ ਜ਼ਰੂਰੀ, ਕਿਉਂਕਿ ਫਿਰ ਕਿਸੇ ਦੇ ਘਰੇ ਜਦੋਂ ਸਮਾਨ ਜਾਣਾ ਹੁੰਦਾ ਅਤੇ ਫਿਰ ਕਈ ਲੋਕ ਬਹੁਤ ਨੁਕਸ ਕੱਢਦੇ ਹੈ ਨਾ, ਵੀ ਇਹ ਇਸ ਤਰ੍ਹਾਂ, ਇਹ ਇਸ ਤਰ੍ਹਾਂ। ਅਤੇ ਹੁਣ ਆਪਾਂ ਇਹਨੂੰ ਕਵਰ ਕਰਕੇ ਥੋੜ੍ਹਾ ਟਾਈਮ ਪਕਾ ਲੈਂਦੇ ਮਸਾਲੇ ਨੂੰ। ਅਤੇ ਦੇਖੋ ਤੁਸੀਂ ਇੱਧਰ ਮਸਾਲਾ ਜਿਹੜਾ ਪੱਕਦੇ ਨੂੰ ਕੋਈ ਦੋ ਚਾਰ ਮਿੰਟ ਹੋ ਗਏ ਆ। ਇਹ ਲਾਲ ਮਿਰਚਾਂ ਜਿਹੜੀਆਂ ਪਾਉਂਦੇ ਆ, ਇਹ ਸੁੱਕੀਆਂ ਹੁੰਦੀਆਂ, ਕਿਉਂਕਿ ਇਹਦੇ ਨਾਲ ਰੰਗ ਥੋੜ੍ਹਾ ਜਿਹਾ ਉਹ ਹੋ ਜਾਂਦਾ, ਵਧੀਆ ਸੋਹਣਾ ਰੰਗ ਆ ਜਾਂਦਾ ਗਾ। ਅਤੇ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਭੁੰਨ ਕੇ ਅਤੇ ਇਹਦੇ ਵਿੱਚ ਆਪਾਂ ਹੁਣ ਮਸਾਲੇ ਐਡ ਕਰਾਂਗੇ। ਜਮਾਂ ਹੀ ਨਾ ਹੀ ਫਰਾਈ ਪੈਨ ਨਾਲ ਲੱਗਿਆ। ਅਤੇ ਇੱਕ ਭੈਣ ਦਾ ਆਟੇ ਵਾਲੇ ਪੀ ਪੀਜੇ ਵਾਲੇ ਪੀਜੇ ਦੀ ਰੈਸਪੀ ਵਿੱਚ ਮੈਸੇਜ ਆਇਆ ਸੀਗਾ, ਆਟੇ ਦਾ ਪੀਜ਼ਾ ਬਣਾ ਸਕਦੇ ਹਾਂ? ਭੈਣੇ, ਬਣਾ ਸਕਦੇ ਹਾਂ ਆਪਾਂ, ਕਿਉਂਕਿ ਆਪਾਂ ਘਰੇ ਘਰੇ ਆਪਾਂ ਕੋਈ ਵੀ ਚੀਜ਼ ਆਪਣੇ ਕੋਲੇ ਰੀਜਨਲ, ਆਪਾਂ ਕਿਸੇ ਵੀ ਚੀਜ਼ ਦਾ ਡੋ ਤਿਆਰ ਕਰਦੇ, ਥੱਲੇ ਆਪਾਂ ਰੋਟੀ ਬਣਾਉਣੀ ਹੁੰਦੀ ਉਹਦੀ ਹੈ ਨਾ, ਬੇਸ ਤਿਆਰ ਕਰਨਾ, ਆਪਾਂ ਕਿਸੇ ਚੀਜ਼ ਦਾ ਵੀ ਕਰ ਸਕਦੇ ਹੈ ਨਾ। ਇੱਧਰ ਆਪਾਂ ਨੇ ਨਮਕ ਪਾਇਆ, ਹਲਦੀ ਪਾਈ ਆ ਅਤੇ ਉਹ ਸੀਗਾ ਆਪਾਂ ਕੋਈ ਵੀ ਚੀਜ਼ ਰੀਜਨਲ ਬਣਾ ਸਕਦੇ। ਇਹ ਆਪਾਂ ਜਿਹੜਾ ਆਪਣਾ ਆਪ ਹੀ ਮਸਾਲਾ ਦਰਦਰਾ ਜਿਹਾ ਪੀਸਿਆ ਹੋਇਆ ਘਰੇ, ਉਹ ਹੀ ਪਾਇਆ ਗਾ, ਠੀਕ ਆ। ਅਤੇ ਰੀਜਨਲ ਚੀਜ਼ ਤਾਂ ਰੀਜਨਲ ਹੀ ਹੁੰਦੀ ਹੈ ਨਾ। ਆਪਾਂ ਜਦੋਂ ਹੁਣ ਮਾਰਕੀਟ ਤੋਂ ਕੋਈ ਚੀਜ਼ ਲੈ ਕੇ ਖਾਂਦੇ ਹਾਂ ਤਾਂ ਆਪਾਂ ਨੂੰ ਨਹੀਂ ਪਤਾ ਉਹਦੇ ਵਿੱਚ ਕੀ ਪਾਇਆ, ਕੀ ਨਹੀਂ ਪਾਇਆ, ਕਿਵੇਂ ਤਿਆਰ ਕੀਤਾ ਹੈ ਨਾ। ਅਤੇ ਮੈਂ ਮਸਾਲਿਆਂ ਵਾਲੀ ਕੰਪਨੀ ਦੇ ਵਿੱਚ ਕੰਮ ਕੀਤਾ ਸੀਗਾ ਦੋ ਤਿੰਨ ਮਹੀਨੇ। ਅਗਰ ਜੇ ਤੁਸੀਂ ਉੱਥੇ ਬੈ ਵੇਖ ਕੇ ਮਸਾਲੇ ਖਾ ਲਓਗੇ ਤਾਂ ਤੁਸੀਂ ਤੁਸੀਂ ਵੇਖ ਲਓਗੇ, ਤੁਸੀਂ ਜਮਾਂ ਨਹੀਂ ਖਾਓਗੇ। ਇੱਧਰ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰਦੇ, ਕਿਉਂਕਿ ਇੰਨਾ ਉਹਦੇ ਵਿੱਚ ਗੰਦ ਪਿੱਲ ਪੀਸਦੇ, ਸੁਸਰੀਆਂ ਵਿੱਚੇ ਵਿੱਚੇ ਕੀੜੇ ਮਕੌੜੇ ਸਭ ਕੁਛ ਚੱਲਣ ਦੇ। ਅਤੇ ਮਸਾਲਾ ਭੁੱਜਦੇ ਨੂੰ ਥੋੜ੍ਹਾ ਟਾਈਮ ਹੋ ਗਿਆ, ਦੇਖੋ ਤੁਸੀਂ। ਕਿਉਂ ਲਾਲ ਮਿਰਚਾਂ ਜਿਹੜੀਆਂ ਹੁੰਦੀਆਂ ਇਹ ਉਹ ਕਰ ਲੈਂਦੀਆਂ। ਥੋੜ੍ਹਾ ਟਮਾਟਰ ਆਪਾਂ ਹੁਣ ਉੱਤੋਂ ਦੀ ਕੱਟ ਕੇ ਪਾ ਦਿੰਦੇ ਨਾਲ, ਕਿਉਂਕਿ ਬਾਹਰੋਂ ਟਮਾਟਰ ਜਿਹੜਾ ਜਿਵੇਂ ਘਰੇ ਖਾਣੀ, ਘਰੇ ਤਾਂ ਆਪਾਂ ਕੁਛ ਵੀ ਨਾਲ ਐਡ ਕਰ ਸਕਦੇ ਹੈ ਨਾ। ਅਤੇ ਨਾਲ ਪਾ ਦਿੱਤੀ ਆਪਾਂ ਮੇਥੀ ਥੋੜ੍ਹੀ ਜਿਹੀ। ਅਤੇ ਇੱਧਰ ਆਪਾਂ ਹੁਣ ਇਹਨੂੰ ਉਹ ਕਰਦੇ ਪਕਾਉਂਦੇ ਥੋੜ੍ਹਾ ਚਿਰ ਟਮਾਟਰ ਨੂੰ, ਅਤੇ ਬਹੁਤ ਹੀ ਸਵਾਦ ਸਬਜ਼ੀ ਬਣਦੀ ਆ, ਟਰਾਈ ਕਰਿਓ। ਅਗਰ ਜੇ ਕਿਸੇ ਨੇ ਟਰਾਈ ਕੀਤੀ ਤਾਂ ਮੈਸੇਜ ਕਰਕੇ ਜ਼ਰੂਰ ਦੱਸਿਓ। ਅਤੇ ਸੈਕਿੰਡ ਨੰਬਰ 'ਤੇ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਤੇ ਇੱਧਰ ਮੈਂ ਦਹੀਂ ਲੈ ਲਿਆ ਸੀਗਾ। ਦਹੀਂ ਦੀ ਥਾਂ 'ਤੇ ਤੁਸੀਂ ਮਲਾਈ ਵੀ ਪਾ ਸਕਦੇ ਆ, ਜਿਵੇਂ ਆਪਾਂ ਕੁਕਿੰਗ ਉਹ ਕੁਕਿੰਗ ਕਰੀਮ ਲੈਂਦੇ ਹਾਂ, ਉਹ ਵੀ ਪਾ ਸਕਦੇ ਹਾਂ, ਬਟ ਅਸੀਂ ਕੁਕਿੰਗ।